ਨਾ ਕੀ ਗੱਲ ਐ, ਇੱਥੇ ਖੜ ਗਈ ਹੁਣ? ਅਗਲੇ ਨੂੰ ਪੈਸੇ ਦੇ ਤੇ ਅਗਲਾ ਜਾਵੇ ਆਪਣੇ ਘਰ ਨੂੰ।
ਦੇਣ ਲੱਗੀ ਆ ਮੰਮੀ, ਦਿੰਨੀ ਆ।
ਦੀਦੀ, ਆ ਤੁਸੀਂ ਰਸੋਈ 'ਚ ਪੈਸੇ ਭੁੱਲ ਗਏ ਸੀਗੇ।
ਨਾ ਰਸੋਈ 'ਚ ਪੈਸੇ ਰੱਖ ਕੇ ਭੁੱਲ ਗਈ ਤੂੰ, ਤੈਨੂੰ ਪਤਾ ਨਹੀਂਗਾ ਘਰ ਦੇ ਵਿੱਚ ਕਿੰਨੀਆਂ ਵਗਾਰਾਂ ਤੁਰੀਆਂ ਫਿਰਦੀਆਂ ਨੇ? ਉੱਥੋਂ ਪੈਸੇ ਚੱਕੇ ਜਾਂਦੇ, ਫੇਰ ਪੈਸੇ ਤੂੰ ਕਿੱਥੋਂ ਦਿੰਦੀ? ਹੁਣ ਬਸ ਮੂੰਹ ਬਣਾ ਕੇ ਨਾ ਖੜੀਆਂ ਰਹੋ, ਅਗਲੇ ਦੇ ਪੈਸੇ ਦੋ ਤੇ ਅਗਲੇ ਨੂੰ ਭੇਜੋ ਪਹਿਲਾਂ। ਤੁਹਾਨੂੰ ਤਾਂ ਫੇਰ ਦੇਖਦੀ ਆ ਮੈਂ।
ਵੀਰੇ, ਆ ਪੈਸੇ।
ਨਾ ਹੁਣ ਇੱਥੇ ਹੀ ਖੜੀਆਂ ਰਹੋਗੀਆਂ ਬੁੱਤ ਬਣ ਕੇ ਜਾਂ ਕੋਈ ਕੰਮ ਵੀ ਕਰੋਗੀਆਂ? ਜਾ ਕੇ ਕੰਮ ਕਰ ਲੋ। ਨਾਲੇ ਸੁਣ ਲਓ, ਮੇਰੀ ਧੀ ਦਾ ਨਾ ਮਨ ਬਹੁਤ ਦੁਖੀ ਆ, ਜਦ ਤੱਕ ਉਹ ਘਰ 'ਚ ਆ, ਮੈਨੂੰ ਨਹੀਂ ਕਲੇਸ਼ ਚਾਹੀਦਾ। ਜਾ ਕੇ ਕੰਮ ਕਰੋ, ਚਲੋ। ਆ ਵੱਡੀ ਨੂੰ ਨਾ ਅਕਲ ਪਤਾ ਨਹੀਂ ਕਦੋਂ ਆਉਣੀ ਆ, ਕੋਈ ਕੰਮ ਢੰਗ ਦਾ ਨਹੀਂ ਕਰਦੀ ਹੈਗੀ। ਜਦ ਦੇਖੋ ਪੈਸੇ ਇੱਧਰ ਉੱਧਰ ਰੱਖ ਕੇ ਭੁੱਲ ਹੀ ਜਾਂਦੀ ਆ, ਭਾਵੇਂ ਕੋਈ ਚੱਕ ਲਵੇ, ਮੁੜ ਕੇ ਇੱਥੇ ਪੁੱਛਦੀ ਫਿਰੂਗੀ, ਤੁਸੀਂ ਤਾਂ ਨਹੀਂ ਲਿੱਤੇ, ਤੁਸੀਂ ਤਾਂ ਨਹੀਂ ਲਿੱਤੇ।
ਹਾਂ ਬੋਲੀ, ਕਿੱਦਾਂ?
ਹਾਂਜੀ ਸਰਦਾਰ ਜੀ। ਆ ਗਏ ਤੁਸੀਂ?
ਠੀਕ ਠਾਕ ਆ?
ਹਾਂ, ਠੀਕ ਆ।
ਹਾਂ, ਆ ਗਿਆ ਸੀ।
ਪਾਣੀ ਦਵਾਂ ਤੁਹਾਨੂੰ?
ਪਾਣੀ ਦੇ ਦੇ ਯਾਰ ਇੱਕ ਗਲਾਸ ਮੈਨੂੰ। ਜੋਤ ਨਹੀਂ ਦਿਖਦਾ ਕਿਤੇ, ਕਿੱਧਰ ਗਿਆ?
ਉਹ ਜੋਤ ਬਾਹਰ ਹੀ ਹੋਣਾ ਕਿਤੇ, ਦੋਸਤਾਂ ਕੋਲ ਖੜਾ, ਆ ਜਾਂਦਾ ਹੁਣੇ। ਤੁਸੀਂ ਬੈਠੋ, ਮੈਂ ਪਾਣੀ ਦਿੰਨੀ ਆ ਤੁਹਾਨੂੰ।
ਲੈ ਹੁਣ ਪਾਣੀ ਦੇ ਦੇ ਬਾਹਰ ਹੀ।
ਕਿੱਥੇ ਗਿਆ? ਆ ਲਓ ਸਰਦਾਰ ਜੀ, ਪਾਣੀ ਲੈ ਲਓ।
ਗੋਲਡੀ, ਵੇ ਗੋਲਡੀ।
ਹਜੇ ਘਰੇ ਵੜੇ ਨਹੀਂ ਆ, ਨਾਲ ਹੀ ਮਾਤਾ ਸ਼ੁਰੂ ਹੋ ਗਈ।
ਆ ਗਿਆ ਜੀ, ਇੱਕ ਮਿੰਟ।
ਚਲੋ ਜੀ, ਫੇਰ ਆਉਣੇ ਹੋਣਾ ਨੇ।
ਹਾਂਜੀ ਮੰਮੀ, ਦੱਸੋ।
ਵੀ ਕਦੇ ਮਾਂ ਦੀਆਂ ਵੀ ਸੁਣ ਲਿਆ ਕਰ, ਸਾਰਾ ਦਿਨ ਆਪਣੇ ਕੰਮਾਂ 'ਚ ਹੀ ਲੱਗਿਆ ਰਹਿਣਾ ਵਾ। ਕਦੇ ਮੈਨੂੰ ਵੀ ਪੁੱਛ ਲਿਆ ਕਰ ਵੀ ਠੀਕ ਆ ਕਿ ਨਹੀਂ, ਜਦ ਦੇਖੋ ਕੰਮਕਾਰ 'ਚ ਹੀ ਲੱਗਿਆ ਰਹਿਣਾ ਵਾ ਤੂੰ।
ਮੰਮੀ, ਤੁਹਾਨੂੰ ਵੀ ਪਤਾ ਤੁਹਾਡੀਆਂ ਕਿੰਨੀਆਂ ਕੁ ਸੁਣਨ ਵਾਲੀਆਂ ਹੁੰਦੀਆਂ ਤੇ ਕਿਹੜੀਆਂ ਹੁੰਦੀਆਂ ਨੇ।
ਨਾ ਮੇਰੀਆਂ ਨਾ ਸਹੀ, ਆਪਦੀਆਂ ਭੈਣ ਦੀਆਂ ਹੀ ਸੁਣ ਲਾ, ਪੁੱਛ ਲਾ ਉਹਨੂੰ ਅੱਜ ਕੀ ਹੋਇਆ ਉਹਦੇ ਨਾਲ।
ਨਾ ਜੋਤੀ, ਕੀ ਹੋਇਆ ਤੈਨੂੰ? ਤੂੰ ਰੋਈ ਜਾਂਦੀ ਐ। ਦੱਸ ਤਾਂ ਸਹੀ ਮੈਨੂੰ ਕੀ ਹੋਇਆ ਤੈਨੂੰ? ਨਾ ਕੀ ਗੱਲ, ਹੁਣ ਰੋਈ ਜਾਏਗੀ ਕਿ ਬੋਲੇਂਗੀ ਵੀ ਕੁਛ?
ਮੈਂ ਵੀਰੇ ਕੀ ਬੋਲਾਂ, ਅੱਜ ਫੋਨ ਆਇਆ ਸੀ ਇਹਨਾਂ ਦਾ, ਮੈਨੂੰ ਉਹਨਾਂ ਨੇ ਘਰੋਂ ਕੱਢਤਾ, ਕਹਿੰਦੇ ਕੋਈ ਲੋੜ ਨਹੀਂ ਇਸ ਘਰ 'ਚ ਆਉਣ ਦੀ।
ਘਰੋਂ ਕੱਢਤਾ? ਜਦੋਂ ਤੂੰ ਆਈ ਸੀ ਏਦਾਂ ਦੀ ਤਾਂ ਕੋਈ ਗੱਲ ਹੋਈ ਨਹੀਂ ਸੀ, ਹੁਣ ਉਹਨਾਂ ਨੂੰ ਕੀ ਹੋ ਗਿਆ?
ਵੀ ਇਹਨੂੰ ਵੀ ਕਿੱਥੇ ਪਤਾ ਸੀਗਾ ਵੀ ਇਹ ਹੁਣ ਇਸ ਘਰ 'ਚ ਆ ਗਈ ਤਾਂ ਮੁੜ ਕੇ ਵਾਪਸ ਉਸ ਘਰ 'ਚ ਜਾਣਾ ਨਹੀਂ ਇਹਨੇ। ਅੱਜ ਸਵੇਰੇ ਪ੍ਰਾਹੁਣੇ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਇਹਦੀਆਂ ਰਿਪੋਰਟਾਂ ਆ ਗਈਆਂ ਜਿਹੜੇ ਟੈਸਟ ਕਰਵਾਏ ਸੀਗੇ, ਇਹ ਕਦੇ ਵੀ ਮਾਂ ਨਹੀਂ ਬਣ ਸਕਦੀ ਹੁਣ। ਉਹ ਕਹਿੰਦਾ ਜੇ ਤੂੰ ਸਾਨੂੰ ਵਾਰਿਸ ਹੀ ਨਹੀਂ ਦੇ ਸਕਦੀ ਤਾਂ ਮੁੜ ਕੇ ਇਸ ਘਰ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ ਤੈਨੂੰ। ਅੱਜ ਤੋਂ ਤੇਰਾ ਤੇ ਮੇਰਾ ਰਿਸ਼ਤਾ ਖਤਮ। ਇਹ ਕੁੜੀ ਤਾਂ ਨਾ ਸਵੇਰ ਦੀ ਰੋ ਰੋ ਕੇ ਕਮਲੀ ਹੋ ਚੁੱਕੀ ਆ, ਕੀ ਦੱਸਾਂ ਮੈਂ ਤੈਨੂੰ। ਉਹ ਤਾਂ ਫੋਨ ਵੀ ਨਹੀਂ ਚੱਕਦੇ ਇਹਦਾ, ਹੁਣ ਤਾਂ ਉਹ ਨਿਰਾ ਹੀ ਐਂ ਕਹਿੰਦੇ ਆ ਵੀ ਰਿਸ਼ਤਾ ਖਤਮ ਹੀ ਆ ਤੁਹਾਡੇ ਨਾਲ।
ਪਰ ਮੰਮੀ ਮੈਨੂੰ ਦੱਸਣਾ ਤਾਂ ਸੀ, ਸਵੇਰੇ ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਘਰੇ ਆ ਜਾਂਦਾ। ਤੁਸੀਂ ਮੈਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ।
ਤੇ ਮੈਂ ਸੋਚਿਆ ਸਾਰਾ ਦਿਨ ਤਾਂ ਤੂੰ ਕੰਮ ਕਰਦਾ ਵਾ ਕੱਲਾ, ਤੈਨੂੰ ਕਿਉਂ ਪਰੇਸ਼ਾਨ ਕਰਨਾ ਫੋਨ ਕਰਕੇ, ਘਰੇ ਆਏਗਾ ਤੈਨੂੰ ਦੱਸ ਹੀ ਦੇਣਾ ਸੀਗਾ।
ਨਾ ਜੋਤੀ ਤੂੰ ਰੋ ਨਾ, ਮੇਰੀ ਗੱਲ ਸੁਣ। ਦੁਨੀਆ ਤੇ ਨਾ ਬਥੇਰੀਆਂ ਇਹੋ ਜਿਹੀਆਂ ਔਰਤਾਂ ਨੇ ਜਿਹੜੀਆਂ ਮਾਂ ਨਹੀਂ ਬਣ ਸਕਦੀਆਂ। ਤੇਰੇ ਭਰਾ ਦੇ ਹੁੰਦੇ ਨਾ ਤੈਨੂੰ ਘਬਰਾਉਣ ਦੀ ਲੋੜ ਨਹੀਂ। ਏਦਾਂ ਕਿੱਦਾਂ ਨਹੀਂ ਉਹ ਘਰੇ ਵੜਨ ਦੇਣਗੇ, ਮੈਂ ਬੈਠਾ ਨਾ ਹਲੇ।
ਨਹੀਂ ਵੀਰੇ, ਮੈਨੂੰ ਤਾਂ ਇੰਜ ਲੱਗਦਾ ਕਿ ਰੱਬ ਨੇ ਮੈਨੂੰ ਮੇਰੇ ਮਾੜੇ ਕਰਮਾਂ ਦੀ ਸਜ਼ਾ ਦਿੱਤੀ ਹੈ। ਜੋ ਕੁਛ ਮੈਂ ਮਨਦੀਪ ਭਾਬੀ ਨਾਲ ਕਰਦੀ ਸੀ ਨਾ, ਅੱਜ ਉਹੀ ਕੁਛ ਮੇਰੇ ਸਾਹਮਣੇ ਆ ਗਿਆ।
ਕਿਉਂ ਮੰਮੀ, ਮੈਂ ਤੁਹਾਨੂੰ ਸਮਝਾਉਂਦਾ ਹੁੰਦਾ ਸੀ ਨਾ ਵੀ ਕਿਸੇ ਨਾਲ ਇੰਨਾ ਵੀ ਮਾੜਾ ਨਾ ਕਰੋ ਕਿ ਰੱਬ ਤੁਹਾਨੂੰ ਆਪ ਸਜ਼ਾ ਦੇਣ ਲਈ ਮਜਬੂਰ ਹੋ ਜਾਵੇ।
ਬਸ ਕਰ ਵੇ, ਮੈਂ ਮਨਦੀਪ ਦਾ ਕੀ ਬੁਰਾ ਕੀਤਾ ਵਾ? ਜਦ ਦੇਖੋ ਮੈਨੂੰ ਬੁਰੀ ਬਣਾਉਣਾ ਰਹਿਣਾ ਵਾ ਤੂੰ।
ਨਾ ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਨਾ ਬੋਲਿਆ ਕਰੋ ਇੰਨੇ ਕੌੜੇ ਬੋਲ। ਤੇ ਵੀਰੇ ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੈਂ ਕਿਤੇ ਨਾ ਕਿਤੇ ਤੁਹਾਨੂੰ ਆਪਣਾ ਦੁਸ਼ਮਣ ਸਮਝ ਬੈਠੀ ਸੀ।
ਦੁਸ਼ਮਣ? ਜੋਤੀ, ਭਰਾ ਕਦੇ ਨਾ ਭੈਣਾਂ ਦੇ ਦੁਸ਼ਮਣ ਨਹੀਂ ਹੁੰਦੇ। ਬਾਕੀ ਤੂੰ ਫਿਕਰ ਨਾ ਕਰ, ਤੂੰ ਰੋ ਨਾ, ਮੈਂ ਤੇਰੇ ਨਾਲ ਆ।
ਬਾਪ ਨਾ ਸਿਰ ਤੇ ਸੀ ਸਾਡੇ, ਤੂੰ ਬਾਬਲ ਬਣਿਆ ਮੇਰਾ। ਦੱਸ ਕਿਵੇਂ ਮੈਂ ਦੇ ਸਕਦੀ ਆਂ ਦੇਣ ਵੀਰਾ ਵੇ ਤੇਰਾ। ਦੱਸ ਕਿਵੇਂ ਮੈਂ ਦੇ ਸਕਦੀ ਆਂ ਦੇਣ ਵੀਰਾ ਵੇ ਤੇਰਾ। ਆਪ ਨਾ ਰੱਜ ਕੇ ਖਾਧੀ ਤੂੰ ਰਿਹਾ ਸ਼ੌਂਕ ਪੁਗਾਉਂਦਾ ਮੇਰੇ। ਤੇਰੇ ਸਿਰ ਤੇ ਪੇਕੇ ਮੇਰੇ, ਮੈਂ ਸਦਕੇ ਜਾਵਾਂ ਤੇਰੇ। ਹਾਏ ਤੇਰੇ ਸਿਰ ਤੇ ਪੇਕੇ ਮੇਰੇ, ਮੈਂ ਸਦਕੇ ਜਾਵਾਂ ਤੇਰੇ।
ਜੋਤੀ, ਨਾ ਰੋ ਇੰਨਾ, ਕਿਉਂ ਰੋਈ ਜਾਨੀ ਆ ਤੂੰ? ਮੈਂ ਐਂ ਕਰਦੀ ਆ, ਮੈਂ ਤੇਰੇ ਮਾਮੇ ਨੂੰ ਫੋਨ ਕਰਕੇ ਸੱਦਦੀ ਆ, ਉਹਨੇ ਸਾਰਾ ਕੁਝ ਸਹੀ ਕਰ ਦੇਣਾ ਵਾ। ਮੈਂ ਫੋਨ ਹੀ ਕਰਦੀ ਆ ਪਹਿਲਾਂ ਵੀਰੇ ਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਠੀਕ ਹੋ? ਹਾਂਜੀ, ਮੈਂ ਵੀ ਠੀਕ ਹਾਂ। ਬਸ ਉਹ ਕੰਮ ਜਿਹਾ ਸੀਗਾ ਇੱਕ, ਤੁਸੀਂ ਆ ਸਕਦੇ ਹੋ ਕੱਲ੍ਹ ਨੂੰ? ਹਾਂਜੀ, ਕੋਈ ਜ਼ਰੂਰੀ ਗੱਲ ਸੀਗੀ, ਕੱਲ੍ਹ ਨੂੰ ਆ ਜਾਓ, ਫਿਰ ਆਪਾਂ ਮਿਲ ਕੇ ਤੁਹਾਨੂੰ ਮੈਂ ਦੱਸੂੰਗੀ। ਹਾਂਜੀ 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 ਹਾਂਜੀ, ਆ ਜਿਓ ਬਸ। ਠੀਕ ਠੀਕ। ਲੈ ਜੋਤੀ, ਕਰਤਾ ਮੈਂ ਤੇਰੇ ਮਾਮੇ ਨੂੰ ਫੋਨ, ਦੱਸਤੀ ਉਹਨੂੰ ਸਾਰੀ ਗੱਲ। ਉਹ ਕਹਿੰਦਾ ਮੈਂ ਕੱਲ੍ਹ ਨੂੰ ਆ ਰਿਹਾ ਵਾਂ ਤੇ ਉਹ ਆਪੇ ਕਰੂਗਾ ਤੇਰੇ ਸਹੁਰਿਆਂ ਨਾਲ ਹੁਣ ਗੱਲ। ਐਂ ਕਿਵੇਂ ਅਗਲਿਆਂ ਨੇ ਕਹਿਤਾ ਵੀ ਰੱਖੋ ਆਪਦੀ ਧੀ ਨੂੰ ਆਪਦੇ ਘਰੇ। ਸਾਰਾ ਕੁਝ ਠੀਕ ਹੋ ਜੂ ਕੱਲ੍ਹ ਨੂੰ, ਚੁੱਪ ਕਰ ਜਾ ਤੂੰ।
ਮੰਮੀ, ਹੁਣ ਜੋ ਮਰਜ਼ੀ ਕਰ ਲਓ ਤੁਸੀਂ, ਤੁਸੀਂ ਨਹੀਂ ਮੇਰੀ ਸੱਸ ਨੂੰ ਜਾਣਦੇ। ਉਹ ਤਾਂ ਪਹਿਲਾਂ ਹੀ ਨਹੀਂ ਮਾਣ ਸੀ, ਉਹ ਤਾਂ ਪਹਿਲਾਂ ਹੀ ਗੱਲ ਗੱਲ ਤੇ ਮੈਨੂੰ ਤਾਨੇ ਮਾਰਦੀ ਸੀ, ਤੇ ਹੁਣ ਤਾਂ ਮੇਰੇ ਰਿਪੋਰਟਾਂ ਵੀ ਆ ਗਈਆਂ।
ਤੂੰ ਰਿਪੋਰਟਾਂ ਦੀ ਛੱਡ, ਅਸੀਂ ਨਾ ਸਾਰਾ ਕੁਝ ਆਪੇ ਹੀ ਦੇਖ ਲਾਂਗੇ। ਐਵੇਂ ਕਿਵੇਂ ਉਹ ਤੈਨੂੰ ਰੋਣ ਲਈ ਛੱਡ ਦੇਣਗੇ?